ਆਹ ਵੇਖ ਲਓ ਅੱਗੇ ਦੇ ਹਾਲਾਤ, ਆਹ ਸਾਰਾ ਪਾਣੀ ਇੱਧਰ ਨੂੰ ਆਉਂਦਾ ਤੇ ਆਹ ਦੇਖ ਲਓ, ਆਹ ਗਲੀ ਜਾਂਦੀ ਹੈ ਵੀਰ ਦੇ ਘਰ ਨੂੰ। ਠੀਕ ਹੋ ਗਿਆ ਨਾ? ਇੱਥੇ ਤੂੰ ਕਿਸੇ ਨਾਲ ਕਨੈਕਟ ਨਹੀਂ ਕੀਤਾ, ਕੋਈ ਪੰਚਾਇਤ ਨਾਲ ਜਾਂ ਕਿਸੇ ਨੇ ਤੇਰੀ ਆਹ ਗਲੀ ਦਾ ਹੀ ਹੱਲ ਕੀਤਾ ਹੋਵੇ ਵੀ ਇੱਥੋਂ ਲੈ ਕੇ ਆਹ ਬਾਥਰੂਮ ਆ। ਦੱਸੋ ਵੀ ਮਾਤਾ ਤੇ ਵੀਰ ਕਿੱਥੇ ਨਹਾਉਣਗੇ? ਆਹ ਦੇਖ ਲਓ, ਤੁਹਾਡੇ ਸਾਹਮਣੇ ਆ। ਆਹ ਬਾਥਰੂਮ ਦੇ ਹਾਲਾਤ ਆ, ਆਹ ਬਾਥਰੂਮ ਆ। ਆਹ ਪਰਿਵਾਰ ਹੁੰਦੇ ਆ ਜਿਨ੍ਹਾਂ ਦੀਆਂ ਆਹ ਛੱਤਾਂ ਵੇਖ ਲਓ ਡਿੱਗਣ ਵਾਲੀਆਂ ਹੋਈਆਂ ਪਈਆਂ, ਜਿਨ੍ਹਾਂ ਦਾ ਪਾਣੀ ਤਿਪ ਤਿਪ ਕਰਦਾ। ਤੇ ਆਹ ਬਰਸਾਤਾਂ ਦੇ ਮੌਸਮ ਦੇ ਵਿੱਚ ਅੱਜ ਬੜੇ ਦੁਖੀ ਮਨ ਦੇ ਨਾਲ ਮੈਂ ਆਪਣੇ ਪਿੰਡ ਭਲੂਰ, ਸੋ ਇਹ ਇੱਕ ਤੁਹਾਨੂੰ ਘਰ ਦਿਖਾਉਣਾ ਤੇ ਮਦਦ ਦੀ ਅਪੀਲ ਕਰਦਾ ਸਾਰਿਆਂ ਅੱਗੇ। ਪਹਿਲਾਂ ਤਾਂ ਮੇਰੀ ਬੇਨਤੀ ਹੈ, ਸੋ ਵੀਡੀਓ ਨੂੰ ਸ਼ੇਅਰ ਕਰ ਦਿਆ ਜੋ। ਇਹ ਬਰਸਾਤਾਂ ਦੇ ਮੌਸਮ ਦੇ ਵਿੱਚ ਆਹ ਦੇਖੋ, ਆਹ ਸਾਹਮਣੇ ਗਲੀ ਉਤਰਦੀ ਆ। ਪਹਿਲਾਂ ਤੁਸੀਂ ਗਲੀ ਦੇ ਹਾਲਾਤ ਦੇਖ ਲਓ ਜਿੱਥੋਂ ਅਸੀਂ ਆਏ ਆ। ਇੱਧਰ ਦੇਖੋ, ਆਹ ਸਾਰੇ ਕੋਈ ਕੰਧ ਨਹੀਂ ਹੈਗੀ ਸਾਈਡਾਂ ਵਾਲੀ ਤੇ ਆਹ ਐਂਟਰੀ ਹੈ ਘਰ ਦੀ। ਸੋ ਆਹ ਤੁਸੀਂ ਦੇਖ ਸਕਦੇ ਹੋ ਘਰ ਦੇ ਹਾਲਾਤ। ਇਹ ਆਪਣੇ ਪਿੰਡ ਦੇ ਭਲੂਰ ਦੇ ਜਗਤਾਰ ਸਿੰਘ ਉਰਫ ਸ਼ਿੰਦਾ ਕਹਿ ਦਿੰਦੇ ਸੀ, ਉਹਨਾਂ ਦੀ ਹੋ ਗਈ ਸੀ ਡੈਥ ਤੇ ਉਹਦਾ ਪਰਿਵਾਰ ਇੱਥੇ ਰਹਿੰਦਾ ਤੇ ਉਹਨਾਂ ਦਾ ਇੱਕ ਲੜਕਾ ਹੈ ਬਿੰਦਰ ਸਿੰਘ। ਸੋ ਉਹਨੂੰ ਕਾਫੀ ਜ਼ਿਆਦਾ ਪ੍ਰੋਬਲਮ ਆ ਤੋ ਉਹਨੂੰ ਵੀ ਕਾਫੀ ਬਿਮਾਰੀਆਂ ਲੱਗੀਆਂ ਹੋਈਆਂ। ਸੋ ਅੱਜ ਮੈਂ ਇੱਕ ਉਮੀਦ ਲੈ ਕੇ ਆਇਆ ਤੇ ਸਾਰੇ ਜਣੇ ਵੀਡੀਓ ਸ਼ੇਅਰ ਕਰਿਆ ਜੋ, ਇਸ ਪਰਿਵਾਰ ਦੀ ਆਪਾਂ Help ਕਰਨੀ ਆ। ਸੋ ਆਜੋ ਅੰਦਰ ਦੇ ਹਾਲਾਤ ਦਿਖਾਉਣਾ। ਆ ਮੀਂਹ ਪੈ ਰਿਹਾ, ਤੁਸੀਂ ਦੇਖ ਸਕਦੇ ਹੋ ਮੀਂਹ ਪੈ ਰਿਹਾ ਤੇ ਅੰਦਰ ਛੱਤਾਂ ਚੋ ਰਹੀਆਂ। ਸੋ ਇਹ ਨੌਜਵਾਨ ਦੀ ਮਾਂ ਘਰ ਘਰ ਜਾ ਕੇ ਕੰਮ ਕਰਦੀ ਆ, ਤਾਂ ਜਾ ਕੇ ਇਸ ਚੁੱਲ੍ਹੇ ਦੇ ਵਿੱਚ ਰੋਟੀ ਬਣਦੀ ਆ। ਆਹ ਹਾਲਾਤ ਆ, ਠੀਕ ਆ। ਆਹ ਚੌਂਕਾ, ਆਹ ਚੁੱਲ੍ਹੇ 'ਚ ਅੱਗ ਤਾਂ ਬਲਦੀ ਆ ਜੇ ਇਹ ਮਾਂ ਲੋਕਾਂ ਦੇ ਘਰਾਂ 'ਚ ਜਾ ਕੇ ਕੰਮ ਕਰਦੀ ਆ, ਤੇ ਨਹੀਂ ਤਾਂ ਇਹ ਆ ਮੀਂਹ ਦੇ ਪਾਣੀ ਵਾਂਗੂ ਚੁੱਲ੍ਹਾ ਵੀ ਅੱਗ ਨਹੀਂ ਬਾਲਦਾ। ਆਹ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਤੇ ਛੱਤਾਂ ਵੀ ਤੁਹਾਨੂੰ ਅੰਦਰ ਦਿਖਾ ਦਿੰਨਾ ਤੇ ਵੀਰ ਨਾਲ ਕਰਵਾਉਣਾ ਗੱਲਬਾਤ। ਹੈਗਾ ਸ਼ਿੰਦੇ ਦਾ ਮੁੰਡਾ ਵੀ ਆਪਣੇ ਪਿੰਡ ਭਲੂਰ ਦਾ, ਬਿੰਦਰ। ਤੇ ਇੱਧਰ ਮਾਤਾ ਜੀ ਬੈਠੇ ਨੇ, ਬਿੰਦਰ ਦੀ ਮਾਤਾ ਜੀ ਤੇ ਸ਼ਿੰਦੇ ਵੀਰ ਦੀ ਘਰ ਵਾਲੀ ਇਹ ਮਾਤਾ। ਸੋ ਮੈਂ ਘਰ ਦੇ ਹਾਲਾਤ ਦਿਖਾਉਣਾ। ਇਹਦਾ ਨਾਂ ਹੈਗਾ ਬਿੰਦਰ। ਸੋ ਇਹ ਪਹਿਲਾਂ ਤਾਂ ਕੰਮਕਾਰ ਕਰਦਾ ਰਿਹਾ, ਸੋ ਹੁਣ ਕਾਫੀ ਲੰਮੇ ਸਮੇਂ ਤੋਂ ਇਹਦੇ ਥੋੜ੍ਹਾ ਜਿਹਾ ਸਰੀਰ ਨਹੀਂ ਠੀਕ ਰਹਿੰਦਾ, ਜਮਾਂ ਕੱਚਾ, ਜਿਵੇਂ ਹੁਣ ਮੀਂਹਾਂ ਦਾ ਮੌਸਮ ਆ ਤੇ ਜ਼ਿਆਦਾਤਰ ਛੱਤਾਂ ਇਹਦੀਆਂ ਚੋ ਰਹੀਆਂ। ਤੂੰ ਹੁਣ ਠੀਕ ਨਹੀਂ ਰਹਿੰਦਾ, ਯਾਨੀ ਬਿਮਾਰ ਰਹਿੰਦਾ?
ਬਹੁਤ ਟਾਈਮ ਹੋ ਗਿਆ ਜੀ, ਮੈਨੂੰ 2-3 ਸਾਲ ਹੋ ਗਏ ਜੀ ਬਿਮਾਰ ਨੂੰ।
ਅੱਛਾ।
ਹਾਂਜੀ।
ਪਹਿਲਾਂ ਕੰਮ ਤੇ ਜਾਂਦਾ ਹੁੰਦਾ ਸੀ?
ਹਾਂਜੀ।
ਜਦੋਂ ਜ਼ਿਆਦਾ ਕੰਮ ਕਰਦਾ ਜਾਂ ਉੱਦਾਂ ਦਾ ਕੰਮ ਨਹੀਂ ਤੇਰੇ ਤੋਂ ਹੁੰਦਾ?
ਹਾਂਜੀ।
ਕੀ ਪ੍ਰੋਬਲਮ ਕੀ ਆ?
ਸਾਹ ਚੜ੍ਹਨ ਲੱਗ ਪੈਂਦਾ ਜੀ।
ਸਾਹ ਚੜ੍ਹਨ ਲੱਗ ਪੈਂਦਾ।
ਹਾਂਜੀ।
ਸੋ ਕਹਿੰਦੇ ਆ ਨਾ, ਜਦੋਂ ਪਿਓ ਇਸ ਦੁਨੀਆ ਤੋਂ ਚਲਾ ਜਾਵੇ, ਛਾਂ ਪਿਓ ਦੀ ਪੁੱਤਾਂ ਦੇ ਸਿਰ ਤੋਂ ਨਾ ਚਲੀ ਜਾਵੇ, ਤਾਂ ਬਹੁਤ ਮੁਸ਼ਕਲ ਗੁਜ਼ਾਰਾ ਹੁੰਦਾ।
ਹੁਣ ਜੀ ਮੈਂ ਆਪਦੇ ਘਰ ਦੀ ਬਾਬਤ ਬੋਲਦਾ ਜੀ।
ਜੀ।
ਮੇਰੀਆਂ ਛੱਤਾਂ ਚੋਂਦੀਆਂ ਜੀ ਸਾਰੀਆਂ।
ਜੀ।
ਤੇ ਮੇਰੇ ਤੋਂ ਕੰਮ ਨਹੀਂ ਹੁੰਦਾ ਜੀ, ਮੈਂ Help ਚਾਹੁੰਦਾ ਜੀ।
ਤੇ ਛੱਤਾਂ ਉੱਪਰੋਂ ਕੱਚੀਆਂ?
ਹਾਂਜੀ।
ਆਹ ਤੁਹਾਡੇ ਸਾਹਮਣੇ ਆ ਦਿਖਾ ਦਿੰਨੇ ਆ, ਆਹ ਉੱਪਰੋਂ ਨਾ ਛੱਤਾਂ ਵੀ ਚੋਈ ਜਾਂਦੀਆਂ ਤੇ ਡਾਟ ਲੱਗੀ ਹੋਈ ਆ ਤੇ ਬਾਕੀ ਖਦਸ਼ਾ ਹਾਲਤ ਹੀ ਆ ਸਾਹਮਣੇ ਤੁਹਾਡੇ ਇੱਧਰ।
ਜਾਂਦੀਆਂ ਜੀ ਛੱਤਾਂ।
ਉਹ ਵੇਖੋ ਤੁਸੀਂ ਸਾਹਮਣੇ ਨਾ ਪਾਣੀ ਚੋ ਰਿਹਾ ਤੇ ਆਹ ਦੇਖੋ, ਥੱਲੇ ਬੱਠਲ ਰੱਖਿਆ, ਥੱਲਿਓਂ ਵੀ ਥਾਂ ਕੱਚਾ ਹੀ ਆ। ਸੋ ਹੁਣ ਕਈ ਇਹ ਨਾ ਕਹਿਣ ਵੀ ਇਹ ਬੰਦਾ ਕੰਮ ਹੁਣ ਜ਼ਿਆਦਾ ਕੰਮ ਨਹੀਂ ਕਰ ਸਕਦਾ। ਜੇ ਉਹ ਕੰਮ ਵੀ ਕਰੂਗਾ ਤਾਂ ਘਰ ਦਾ ਗੁਜ਼ਾਰਾ ਪਾਣੀ ਹੀ ਚੱਲਦਾ।
ਹਾਂਜੀ।
ਸਹੀ ਹੈ ਨਾ, ਵੀ ਰੋਟੀ ਪਾਣੀ ਹੀ ਚੱਲਦਾ। ਕਿੰਨੇ ਭੈਣ ਭਾਈ ਹੋ ਤੁਸੀਂ?
ਅਸੀਂ ਪੰਜ ਭਰਾ ਜੀ, ਇੱਕ ਚਾਰ ਇੱਕ ਦੀ।
ਚਾਰ ਆ, ਇੱਕ ਦੀ ਡੈਥ ਹੋ ਗਈ ਹੈ ਨਾ।
ਹਾਂਜੀ, ਚਾਰ ਭਰਾ ਸੀ ਜੀ।
ਤੇ ਡੈਡੀ ਤੇਰੇ ਨੂੰ ਕਿੰਨਾ ਟਾਈਮ ਹੋ ਗਿਆ ਡੈਥ ਹੋਈ ਨੂੰ?
ਡੈਡੀ ਮੇਰੇ ਨੂੰ 2-3 ਸਾਲ ਹੋ ਗਏ ਜੀ।
2-3 ਸਾਲ ਹੋ ਗਏ।
ਹਾਂਜੀ।
ਉਹੋ ਹੀ ਕਮਾਉਣ ਵਾਲਾ ਸੀ?
ਹਾਂਜੀ।
ਠੀਕ ਆ। ਤੇ ਹੁਣ ਘਰ ਦਾ ਫਿਰ ਗੁਜ਼ਾਰਾ ਕਿਵੇਂ ਚੱਲਦਾ, ਰੋਟੀ ਪਾਣੀ ਕਿੱਥੋਂ ਕਿਵੇਂ ਚੱਲਦਾ ਫਿਰ?
ਮਾਤਾ ਜਾਂਦੀ ਹੁੰਦੀ ਕੰਮ 'ਤੇ ਜੀ। ਮੈਂ ਹਾਂਜੀ।
ਅੱਛਾ, ਮੰਮੀ ਕੰਮ ਕਰਦੇ ਆ, ਤੁਸੀਂ ਘਰੇ ਹੁੰਦੇ ਹੋ?
ਮੈਂ ਹਾਂਜੀ, ਦਵਾਈ ਲੈਣ ਜੋਗੇ ਪੈਸੇ ਲੈ ਲਈਦੇ ਆ ਜੀ।
ਠੀਕ ਆ। ਵੀ ਜਾਣੀ ਉਹ ਪਿੰਡ 'ਚ ਲੋਕਾਂ ਦਾ ਘਰੇ ਕੰਮ ਕਾਰ ਕਰਦੀ ਕਿਸੇ ਦੇ ਜਾ ਕੇ, ਉਹਦੇ ਨਾਲ ਫਿਰ ਘਰ ਦਾ ਰੋਟੀ ਪਾਣੀ ਤੇ ਦਵਾਈ ਦਾ ਚੱਲਦਾ ਹਨਾ।
ਹਾਂਜੀ ਹਾਂਜੀ। ਰੋਟੀ ਪਾਣੀ। ਹਾਂਜੀ।
ਤੁਹਾਨੂੰ ਸਾਰੇ ਹਾਲਾਤ ਦਿਖਾ ਦਿੰਦਾ, ਕਿਉਂਕਿ ਇਹ ਘਰ ਨੂੰ ਨਾ ਆਪਦੇ ਨੂੰ ਅਫੋਰਡ ਨਹੀਂ ਕਰ ਸਕਦਾ, ਕਿਉਂਕਿ ਇਕੱਲਾ ਨਾ ਰੋਟੀ ਦਾ ਗੁਜ਼ਾਰਾ ਹੀ ਹੋ ਸਕਦਾ। ਤੇ ਆਹ ਬਾਹਰ ਦੇ ਤੁਸੀਂ ਹਾਲਾਤ ਦੇਖ ਲਓ, ਸਾਹਮਣੇ ਤੁਹਾਨੂੰ ਮੈਂ ਗਲੀ ਵੀ ਦਿਖਾ ਦੂੰਗਾ ਇਹਨਾਂ ਦੀ, ਲਾਂਘਾ ਵੀ ਹੈ ਨਹੀਂਗਾ। ਤੇ ਮੈਂ ਵੀ ਇੱਥੋਂ ਮਸਾਂ ਹੀ ਆਇਆ। ਸਾਹਮਣੇ ਘਰ ਦੇ ਤੁਸੀਂ ਨਾ ਸਾਰੇ ਦੇ ਹਾਲਾਤ ਦੇਖ ਲਓ। ਤੇ ਬਾਕੀ ਮੀਂਹ ਪੈ ਰਿਹਾ ਤੇ ਛੱਤਾਂ ਦੋਵੇਂ ਚੋ ਰਹੀਆਂ। ਇੱਧਰਲੇ ਕਮਰੇ ਦੀਆਂ ਵੀ ਤੁਹਾਨੂੰ ਛੱਤਾਂ ਦਿਖਾ ਦਿੰਦੇ ਆ। ਸੋ ਆਹ ਦੇਖ ਲਓ, ਇੱਕ ਆਹ ਕਮਰਾ, ਦੋ ਕਮਰੇ ਆ। ਸੋ ਇਹ ਸਾਹਮਣੇ ਇਹਨਾਂ ਦੀ ਫਾਦਰ ਸਾਹਿਬ ਦੀ ਫੋਟੋ ਆ ਨਾ ਤੁਹਾਡੇ ਦੀ?
ਹਾਂਜੀ।
ਠੀਕ ਆ। ਆਹ ਦਾਦਾ ਤੁਹਾਡਾ?
ਹਾਂਜੀ।
ਠੀਕ ਆ।
ਉਹ ਭਰਾ ਜੀ।
ਆਹ ਭਰਾ ਦੀ ਆ, ਠੀਕ ਆ।
ਹਾਂਜੀ।
ਭਰਾ ਇਹਦੀ ਡੈਥ ਹੋ ਗਈ ਹੈ।
ਹਾਂਜੀ।
ਇਹ ਕਿੰਨੀ ਉਮਰ ਸੀ ਇਹਨਾਂ ਦੀ?
ਅਮਨ ਸਿੰਘ, ਅਮਨਦੀਪ ਸਿੰਘ।
ਅਮਨਦੀਪ ਸਿੰਘ, ਠੀਕ ਆ।
ਹਾਂਜੀ।
ਸੋ ਇਹ ਹੈਗਾ ਇਹਨਾਂ ਦਾ ਭਰਾ ਜੀ, ਡੈਥ ਹੋਈ ਆ। ਇਹ ਆ ਗਏ ਫਾਦਰ ਸਾਹਿਬ, ਇਧਰ ਆ ਗਏ ਦਾਦਾ ਜੀ, ਹੈ ਨਾ?
ਹਾਂਜੀ।
ਠੀਕ ਹੈ। ਤੇ ਆਹ ਘਰ ਦੇ ਤੁਸੀਂ ਇੱਧਰ ਵੀ ਹਾਲਾਤ ਦੇਖ ਲਓ। ਆਹ ਸਾਹਮਣੇ ਡਾਟਾਂ ਲੱਗੀਆਂ ਹੋਈਆਂ ਤੇ ਆਹ ਸਾਹਮਣੇ ਵੀ ਚੋ ਰਿਹਾ ਸਾਰਾ ਤਿਪਕ ਤਿਪਕ। ਆਹ ਦੇਖ ਲਓ, ਥੱਲੇ ਸਮਾਨ ਪਿਆ ਤੇ ਆਹ ਸਮਾਨ ਸਾਰਾ ਗਿੱਲਾ ਹੋਈ ਜਾਂਦਾ। ਆਹ ਦੇਖ ਲਓ, ਕਿਉਂਕਿ ਬਰਸਾਤਾਂ ਦਾ ਟਾਈਮ ਆ। ਆਹ ਸਾਹਮਣੇ ਸਾਰੀ ਛੱਤ ਇੱਧਰੋਂ ਨਾ ਚੋਈ ਜਾਂਦੀ ਆ ਆਹ ਸਾਈਡ ਤੇ। ਆਹ ਦੇਖ ਲਓ ਤੁਸੀਂ, ਕਿਉਂਕਿ ਆਪਾਂ ਜਿਹੜਾ ਵੀ ਜੈਨੂਅਨ ਹੁੰਦਾ ਉਹਦੀ ਹੀ ਆਪਾਂ ਵੀਡੀਓ ਬਣਾਉਂਦੇ ਆ। ਬਾਕੀ ਆ ਤੁਸੀਂ ਘਰ ਦੇ ਹਾਲਾਤ ਦੇਖ ਲਓ। ਤੇ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਤੇ ਜ਼ਰੂਰ ਇਸ ਪਰਿਵਾਰ ਦੀ ਆਪਾਂ ਮਦਦ ਕਰਨੀ ਆ। ਸੋ ਜਿਹੜੇ ਖਾਣ ਪੀਣ ਨੂੰ ਰੋਟੀ ਦਾ ਗੁਜ਼ਾਰਾ ਵੀ ਮਸਾਂ ਹੀ ਹੁੰਦਾ, ਉਹ ਵੀ ਇਹਨਾਂ ਦੀ ਮਾਤਾ ਘਰੇ ਜਾ ਕੇ ਕੰਮ ਕਰਦੀ ਆ ਤਾਂ ਜਾ ਕੇ ਗੁਜ਼ਾਰਾ ਹੁੰਦਾ।
ਹਾਂਜੀ।
ਸੋ ਇਹ ਵੀਰ ਕਮਾਉਣ ਤਾਂ ਲੱਗਾ ਸੀ, ਪਰ ਇਹਦੀ ਤਬੀਅਤ ਨਹੀਂ ਸਹੀ ਰਹਿੰਦੀ, ਕਿਉਂਕਿ ਇਹਨੂੰ ਵੀ ਕਈ ਪ੍ਰੋਬਲਮਸ ਆ ਸਰੀਰ ਦੀਆਂ। ਤੇ ਸਾਹ ਦੀ ਪ੍ਰੋਬਲਮ ਆ, ਹੋਰ ਕੀ ਪ੍ਰੋਬਲਮ ਆ?
ਹਾਂਜੀ। ਸਾਰੇ।
ਜ਼ਿਆਦਾਤਰ ਸਾਹ ਦੀ ਆ, ਜਾਣੀ ਜ਼ੋਰ ਵਾਲਾ ਤਾਂ ਇਹ ਵੀਰ ਕੰਮ ਹੀ ਨਹੀਂ ਕਰ ਸਕਦਾ।
ਹਾਂਜੀ।
ਸੋ ਜੇ ਕਿਤੇ ਵੀ ਦੁਕਾਨ ਤੇ ਲੱਗੂਗਾ ਜਾਂ ਉੱਦਾਂ ਤੋਂ ਇਹ ਤੋਂ ਕੰਮ ਨਹੀਂ ਹੁੰਦਾ, ਕਿਉਂਕਿ ਕੰਮ ਜ਼ਿਆਦਾ ਅਗਲਾ ਲੈਂਦਾ ਹਨਾ।
ਹਾਂਜੀ।
ਤੇ ਆ ਇਹਦੇ ਛੋਟਾ ਭਰਾ ਤੇਰਾ?
ਹਾਂਜੀ।
ਆ ਇਹਦਾ ਛੋਟਾ ਭਰਾ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਕਿਵੇਂ ਗੁਜ਼ਾਰਾ ਹੁੰਦਾ ਘਰ ਦਾ, ਕਿਵੇਂ ਚੱਲਦਾ, ਕਿਉਂਕਿ ਪਤੀ ਤੁਹਾਡਾ ਇਸ ਦੁਨੀਆ ਤੋਂ ਚਲਾ ਗਿਆ, ਤੇ ਕਿੱਦਾਂ ਹੁਣ ਗੁਜ਼ਾਰਾ ਕਰਦੇ ਹੋ ਤੁਸੀਂ?
ਹਾਂ, ਪਤਾ ਹੀ ਚਲੇ ਗਏ। ਬਸ ਲੋਕਾਂ ਦਾ ਝਾੜੂ ਪੋਚਾ ਕਰਕੇ।
ਠੀਕ ਆ।
ਹਾਂ, ਛੱਤਾਂ ਸਾਡੀਆਂ ਚੋਈ ਜਾਂਦੀਆਂ।
ਹੂੰ।
ਸਾਨੂੰ ਤਾਂ ਹਿੰਮਤ ਚਾਹੀਦੀ ਤੁਹਾਡੀ।
ਠੀਕ ਆ। ਤੂੰ ਘਰਾਂ ਦੇ ਵਿੱਚ ਪਿੰਡ 'ਚ ਕੰਮ ਕਰਦੇ ਹੋ?
ਹਾਂ। ਹਾਂ, ਝਾੜੂ ਪੋਚਾ।
ਕਿੰਨੇ ਕੁ ਪੈਸੇ ਉਹਦੇ ਨਾਲ ਬਣਦੇ ਹੋਣੇ ਆ, ਕੋਈ ਰੋਟੀ ਪਾਣੀ ਚੱਲਦਾ ਹੋਣਾ?
ਬਸ 1000 ਰੁਪਈਆ ਬਣਦਾ।
ਅੱਛਾ ਜੀ।
ਤੇ ਆਥਣ ਨੂੰ ਇਹਨਾਂ ਦਵਾਈ ਬੂਟੀ ਦਾ ਚੱਲਦਾ।
ਠੀਕ ਆ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਬਹੁਤ ਆ
ਬੱਚੇ ਪਾਲਦੇ ਹਾਂ, ਉੱਤੋਂ ਛੱਤਾਂ ਚੋਈ। ਤੁਸੀਂ ਸਾਡੀ ਮਦਦ ਚ ਕਰੋ, ਜ਼ਰੂਰ ਕਰੋ।
ਜੀ।
ਹਾਂ, ਬੱਚੇ ਛੋਟੇ ਛੋਟੇ ਆ।
ਲਓ ਜੀ, ਛੋਟੇ ਛੋਟੇ ਬੱਚੇ ਆ। ਸੋ ਘਰ ਦੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ ਤੇ ਜਰੂਰ ਇਸ ਮਾਂ ਦੀ ਤੁਸੀਂ ਨਾ Help ਕਰਨੀ ਆ ਤੇ ਇਸ ਵੀਰ ਦੀ ਕਰਨੀ ਆ।
ਹਾਂ ਹਾਂ ਮਦਦ ਕਰੋ। ਹਾਂ
ਤੇ ਇਹਦੀ ਦਵਾਈ ਬੂਟੀ ਦਾ ਆਪਾਂ ਚਲੋ ਇਹਨੂੰ ਦਵਾਈ ਬੂਟੀ ਵੀ ਦਵਾਵਾਂਗੇ, ਪਰ ਜਿੱਥੋਂ ਤੱਕ ਇਹਦੀਆਂ ਛੱਤਾਂ ਦਾ ਸਵਾਲ ਆ, ਕਿਉਂਕਿ ਉਹ ਸਾਰਾ ਕਾਰਜ ਉਹ ਤੁਸੀਂ ਕਰਨਾ ਤੇ ਉਹ ਬਾਬੇ ਨਾਨਕ ਨੇ ਕਰਨਾ।
ਹਾਂ ਹਾਂ
ਸੋ ਸਾਰੇ ਜਾਣਿਆਂ ਅੱਗੇ ਮੇਰੀ ਇਹੀ ਬੇਨਤੀ ਆ, ਸੋ ਇਹ ਵੀਰ ਦੀ ਜ਼ਰੂਰ ਆਪਾਂ ਮਦਦ ਕਰਨੀ ਆ।
ਹਾਂ। ਸਾਨੂੰ ਤਾਂ ਬਾਥਰੂਮ ਲੈਟਰੀਨ ਦੀ ਲੋੜ ਆ, ਇੱਟਾਂ ਦੀ ਲੋੜ ਆ, ਸਾਰੀ ਬਜਰੀ ਬੁਜਰੀ ਦੀ ਲੋੜ ਆ, ਸਾਰੇ ਕਾਸੇ ਦੀ ਲੋੜ ਆ, ਸੀਮੈਂਟ ਦੀ ਲੋੜ ਆ, ਸਾਡਾ ਘਰ ਪਾ ਦਿਓ।
ਜੀ। ਜੀ ਜੀ।
ਹਾਂ, ਇੰਨੀ Help ਤੇ।
ਤੇ ਆਹ ਵੇਖ ਲਓ ਅੱਗੇ ਦੇ ਹਾਲਾਤ ਆ, ਸਾਰਾ ਪਾਣੀ ਇੱਧਰ ਨੂੰ ਆਉਂਦਾ। ਤੇ ਆਹ ਦੇਖ ਲਓ, ਆਹ ਗਲੀ ਜਾਂਦੀ ਹੈ ਵੀਰ ਦੇ ਘਰ ਨੂੰ। ਠੀਕ ਹੋ ਗਿਆ ਨਾ? ਇੱਥੇ ਕਿਸੇ ਨੇ ਤੂੰ ਕਿਸੇ ਨਾਲ ਕਨੈਕਟ ਨਹੀਂ ਕੀਤਾ, ਕੋਈ ਪੰਚਾਇਤ ਨਾਲ ਜਾਂ ਕਿਸੇ ਨੇ ਤੇਰੀ ਆਹ ਗਲੀ ਦਾ ਹੀ ਹੱਲ ਕੀਤਾ ਹੋਵੇ ਵੀ ਇੱਥੋਂ ਲੈ ਕੇ ਕਿਸੇ ਨੇ?
ਨਹੀਂ ਜੀ।
ਤੂੰ ਗਿਆ ਸੀ, ਉਹ ਪਹੁੰਚ ਕੀਤੀ ਸੀ?
ਮੈਂ ਫੋਨ ਲਾਇਆ ਸੀ ਬਾਈ ਨੂੰ, ਸਰਪੰਚ ਨੂੰ, ਉਹਨੇ ਕਿਹਾ ਸੀਗਾ, ਬਾਅਦ ਚ ਨਹੀਂ।
ਅੱਛਾ, ਠੀਕ ਆ, ਠੀਕ ਆ। ਕਿਉਂਕਿ ਆਹ ਗਲੀ ਵੀ ਵੀਰ ਦੀ ਵਿਚਾਰੇ ਦੀ ਤੁਸੀਂ ਆਪਾਂ ਦੇਖ ਸਕਦੇ ਹੋ ਹਨਾ। ਸੋ ਮੇਰੀ ਸਾਰਿਆਂ ਨੂੰ, ਪੰਚਾਇਤ ਨੂੰ ਜਾਂ ਪਿੰਡ ਵਾਸੀਆਂ ਨੂੰ, NRI ਵੀਰਾਂ ਨੂੰ ਬੇਨਤੀ ਆ, ਆਹ ਦੇਖ ਲਓ ਤੁਸੀਂ ਬਾਥਰੂਮ ਦੇ ਹਾਲਾਤ, ਆਹ ਬਾਥਰੂਮ ਆ। ਦੱਸੋ ਵੀ ਮਾਤਾ ਤੇ ਵੀਰ ਕਿੱਥੇ ਨਹਾਉਣਗੇ? ਆਹ ਦੇਖ ਲਓ ਤੁਹਾਡੇ ਸਾਹਮਣੇ ਆ, ਆਹ ਬਾਥਰੂਮ ਦੇ ਹਾਲਾਤ ਆ, ਆਹ ਬਾਥਰੂਮ ਆ। ਆਪਾਂ ਇਸ ਬਾਥਰੂਮ 'ਚ ਜਾ ਸਕਦੇ ਹਾਂ ਕਦੇ ਵੀ? ਨਹੀਂ ਜਾ ਸਕਦੇ। ਤੇ ਆਹ ਸਾਹਮਣੇ ਜਿਹੜੀਆਂ ਸਾਈਡ ਵਾਲੀਆਂ ਕੰਧਾਂ ਉਹ ਵੀ ਕੋਈ ਹੈ ਨਹੀਂ। ਤੇ ਆਹ ਤੁਸੀਂ ਘਰ ਦੇ ਹਾਲਾਤ ਤੁਸੀਂ ਆਪ ਹੀ ਦੇਖ ਲਓ, ਕੁਝ ਮੈਨੂੰ ਬੋਲਣ ਦੀ ਲੋੜ ਕੋਈ ਨਹੀਂ। ਹਾਂ, ਜਿੱਥੇ ਆਪਾਂ ਪੁੰਨ ਕਰਨਾ, ਆਪਾਂ ਬਹੁਤ ਪੁੰਨ ਕਰਦੇ ਹਾਂ, ਆਪਾਂ ਬਹੁਤ ਜ਼ਿਆਦਾ ਭਲਾ ਕਰਦੇ ਹਾਂ, ਮੈਂ ਕਹਿੰਦਾ ਕਰੋ, ਜੰਮ ਕੇ ਕਰੋ। ਪਰ ਜਿਹੜੇ ਐਦਾਂ ਦੇ ਪਰਿਵਾਰ ਹੁੰਦੇ ਆ ਨਾ, ਐਦਾਂ ਦੇ ਪਰਿਵਾਰ ਹੁੰਦੇ ਆ ਜਿਨ੍ਹਾਂ ਦੀਆਂ ਛੱਤਾਂ ਵੇਖ ਲਓ ਡਿੱਗਣ ਵਾਲੀਆਂ ਹੋਈਆਂ ਪਈਆਂ, ਜਿਨ੍ਹਾਂ ਦਾ ਪਾਣੀ ਤਿਪ ਤਿਪ ਕਰਦਾ, ਤੇ ਆਹ ਬਰਸਾਤਾਂ ਦੇ ਮੌਸਮ ਦੇ ਵਿੱਚ ਉਹਨਾਂ ਦੀ Help ਵੀ ਕਰਿਆ ਕਰੋ। ਮੈਂ ਕਹਿੰਦਾ ਤੁਸੀਂ ਬਹੁਤ ਪੁੰਨ ਦਾ ਕੰਮ ਕਰਦੇ ਆ, ਬਹੁਤ ਵਧੀਆ, ਪਰ ਐਦਾਂ ਦੇ ਪਰਿਵਾਰਾਂ ਦੀ ਸਾਰ ਲਈ ਜਾਵੇ। ਇਹਨਾਂ ਨਾਲ ਦਾ, ਇਹਨਾਂ ਬੱਚਿਆਂ ਨਾਲ ਦਾ ਕੋਈ ਪੁੰਨ ਨਹੀਂ ਹੈਗਾ। ਜੇ ਤੁਸੀਂ ਇਸ ਪਰਿਵਾਰ ਦੀ ਬਾਂਹ ਫੜੋਗੇ ਨਾ, ਤੇ ਰੱਬ ਤੁਹਾਡੀ ਹਮੇਸ਼ਾ ਬਾਂਹ ਫੜੂਗਾ। ਜਿੰਨੇ ਜੋਗੇ ਵੀ ਆ ਉਨੇ ਜੋਗੇ ਆਪਾਂ Help ਕਰ ਸਕਦੇ ਆ, 10, 20, 50, 100, ਠੀਕ ਆ। ਮੈਂ ਇਹ ਨਹੀਂ ਕਹਿੰਦਾ ਇਹਨਾਂ ਦੇ ਅਕਾਊਂਟ 'ਚ ਪਾਓ, ਕਿਸੇ ਦੇ ਨੰਬਰ 'ਚ ਪਾਓ, ਆਓ ਤੁਸੀਂ ਖੁਦ ਇੱਥੇ ਸੇਵਾ ਕਰੋ, ਜੋ ਵੀ ਇਹਨਾਂ ਨੂੰ ਚੀਜ਼ ਦੀ ਲੋੜ ਆ ਉਹ ਬਣਾ ਕੇ ਦੇ ਦਿਓ। ਇਹ ਨਹੀਂ ਕਹਿੰਦੇ ਵੀ ਇਹਨਾਂ ਨੂੰ ਇਹਨਾਂ ਦੇ ਖਾਤੇ 'ਚ ਪੈਸੇ ਪਾ ਦਿਓ, ਇਹਨਾਂ ਨੂੰ ਜਿਸ ਚੀਜ਼ ਦੀ ਲੋੜ ਆ ਆਪਾਂ ਕਹਿ ਦਿੰਦੇ ਆ ਉਹ ਚੀਜ਼ ਇਹਨਾਂ ਨੂੰ ਪ੍ਰੋਵਾਈਡ ਕਰਵਾ ਦਿਓ। ਤੇ ਆਹ ਤੁਸੀਂ ਘਰ ਦੇ ਤਾਂ ਉਹ ਵੇਖ ਲਓ ਹਾਲਾਤ, ਅੰਦਰ ਮੈਂ ਛੱਤਾਂ ਚੋਂਦੀਆਂ ਦੇਖੀਆਂ, ਅੰਦਰੋਂ ਸਾਰੀਆਂ ਕੱਚੀਆਂ, ਤੇ ਬਾਕੀ ਆ ਸਾਰੇ ਹਾਲਾਤ ਤੁਸੀਂ ਦੇਖ ਲਓ। ਤੇ ਆਹ ਹੈਗਾ ਬਾਥਰੂਮ। ਸੋ ਬਹੁਤ ਔਖਾ ਹੁੰਦਾ, ਗਲੀ ਦਾ ਵੀ ਬੁਰਾ ਹਾਲ ਆ, ਇੱਧਰ ਘਰ ਦੇ ਹਾਲਾਤਾਂ ਦਾ ਵੀ ਬੁਰਾ ਹਾਲ ਹੀ ਆ। ਸੋ ਮੈਂ ਜ਼ਿਆਦਾ ਬਿਆਨ ਨਹੀਂ ਕਰਦਾ, ਹੁਣ ਸਾਰਿਆਂ ਨੂੰ ਇਹੀ ਹੈ ਬੇਨਤੀ ਵੀ ਇਸ ਪਰਿਵਾਰ ਦੀ ਜ਼ਰੂਰ ਮਦਦ ਕਰਿਆ ਜੋ। ਬਾਕੀ ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।